ਮਿੱਤਰੋ, ਤੁਹਾਨੂੰ ਨਾ ਚਾਰ ਟਰੈਕਟਰ ਦਿਖਾਉਣੇ ਆ ਰੀਲ ਦੇ ਵਿੱਚ। ਇੱਕ ਤਾਂ ਹੋਊਗਾ ਫਾਰਮ ਟਰੈਕ 50 ਦਾ ਬਾਈ।
ਹਾਂਜੀ।
ਤੇ ਤਿੰਨ ਦਿਖਾਵਾਂਗੇ ਮੈਸੀ।
ਮੈਸੀ, ਹਾਂਜੀ।
ਮੈਸੀ ਹੋਣਗੇ ਇੱਕ ਦੂਜੇ ਤੋਂ ਘੈਂਟ ਤੋਂ ਘੈਂਟ। ਬਾਈ, ਜਿਹੜਾ ਇਹ ਹੈ, ਇਹਦੇ ਬਾਰੇ ਦੱਸੀਏ ਪਹਿਲਾਂ।
ਇਹ ਵੀਰੇ 87 ਮਾਡਲ ਹੈ।
ਹਾਂਜੀ।
ਹਿਮਾਚਲ ਨੰਬਰ ਹੈ ਜੀ।
ਜੀ।
ਪੰਜਾਬ 'ਚ 9 ਹੈ।
ਪੰਜਾਬ 'ਚ ਨਾਮ ਹੈ।
ਚਾਰੇ ਟਾਇਰ ਨਵੇਂ ਨੇ।
ਚਾਰੇ ਟਾਇਰ ਨਵੇਂ ਆ।
2,15,000 ਡਿਮਾਂਡ ਹੈ ਜੀ।
ਹਾਂਜੀ।
ਹਾਂਜੀ, 2,10,000 ਦਾ ਦੇ ਦਿਓ।
ਲੈ ਮਿੱਤਰੋ, 1,95,000 ਦਾ ਦਵਾਵਾਂਗੇ। ਤੇ ਜਿਹੜਾ ਬਈ ਆਹ ਖੜਾ ਇਧਰਲੇ ਪਾਸੇ?
ਦੇ ਦਿਓ। ਇਹ 5 ਮਾਡਲ ਹੈ ਜੀ, ਟਾਇਰ ਟਾਇਰ ਨਵੇਂ, ਡਬਲ ਕਲੱਚ ਹੈ ਜੀ।
52 45 5 ਮਾਡਲ, ਚੌਕੜਾ ਟਾਇਰਾਂ ਤੇ ਇਹਦਾ ਵੀ ਨਾਲ ਦਾ ਹੀ ਆ। ਨਵਾਂ, ਸੱਚ ਨਾਲ ਦਾ ਨਹੀਂ, ਨਵਾਂ।
ਹਾਂਜੀ ਹਾਂਜੀ।
ਤੇ ਉਦਾਂ ਚੱਲ ਚਲਾਵੇ ਤਾਂ ਕਿਵੇਂ ਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਘੈਂਟ।
ਪੂਰਾ ਘੈਂਟ ਆ।
ਹਾਂਜੀ।
ਕਿੰਨੇ ਦਾ ਦਵਾਂਗੇ?
ਇਹਦੀ 2,15,000 ਦੀ ਡਿਮਾਂਡ ਹੈ ਜੀ।
ਓਕੇ, ਉੱਪਰਲਾ 15 ਚੱਕਿਆ ਜਾਊ।
ਚੱਕ ਦੂ, ਹਾਂਜੀ।
ਲੈ ਮਿੱਤਰੋ, ਪੂਰੇ ਦੋ ਚ ਇਹ ਬਣੂ। ਤੇ ਜਿਹੜਾ ਬਈ ਆਹ ਖੜਾ 900 DI type ਏ, ਪਾਵਰ ਸਟੀਅਰਿੰਗ ਹੈ, ਮਾਡਲ 5 ਹੈ।
ਹਾਂਜੀ। ਪਾਵਰ ਸਟੀਅਰਿੰਗ, ਹਾਂਜੀ। 5 ਜੀ।
ਓਕੇ, ਤੇ ਚੱਲ ਚਲਾਵੇ ਤਾਂ ਕਿਵੇਂ ਆ?
ਹਾਂਜੀ। ਚੱਲ ਚਲਾਵੇ ਦਾ ਵਧੀਆ ਰੇਟਰ ਆ ਜੀ।
ਉਹ ਇਹਦਾ ਸਾਰਾ ਓਰੀਜਨਲ ਹੈ,
ਇਹ ਨਹੀਂ, 100 ਮਗਰਾੜ ਤਿਆਰ ਹੋਏ ਵੇ ਨੇ, ਤਿਆਰ ਹੋਏ ਵੇ ਨੇ।
100 ਤੇ ਮਗਰਾੜ ਤਿਆਰ ਹੋਏ ਹੋਏ ਨੇ। ਉਦਾਂ ਟਾਇਰ ਹੈਗੇ ਨੇ 16 ਦੇ।
ਹਾਂਜੀ।
ਤਰ ਮੇਰੇ ਅੰਮਾ ਦਾ ਚੈੱਕ ਕਰਵਾ ਦੇ।
ਤੇਲ ਬ੍ਰੇਕਾਂ ਜੀ, ਪਾਵਰ ਸਟੀਅਰਿੰਗ।
ਪਾਵਰ ਸਟੀਅਰਿੰਗ, ਤੇਲ, ਬ੍ਰੇਕਾਂ।
ਹਾਂਜੀ ਹਾਂਜੀ।
ਓਕੇ, ਕਿੰਨੇ ਦਾ ਬਣੂ?
2 ਲੱਖ ਦਾ ਦੇ ਦਾਂਗੇ ਜੀ।
ਪੂਰੇ ਦੋ ਦਾ।
ਦੋ ਦਾ ਕਰ ਲਾਂਗੇ, ਕੋਈ ਗੱਲ ਨਹੀਂ ਮੌਕੇ।
ਮਾਨਤਾਨ ਕਿੰਨਾ ਕੁ ਹੋ ਜੂ? ਲੈ ਮਿੱਤਰੋ, ਮਾਨਤਾਨ ਇਹਦੇ ਵਿੱਚੋਂ ਵੀ ਹੋਊ। ਤੇ ਜਿਹੜਾ ਆ ਖੜਾ ਵੀ ਫਾਰਮ ਟਰੈਕ 50, ਹਾਂਜੀ,
ਇਹ 50 ਵੀਰੇ, 97 ਮਾਡਲ ਆ। 1,15,000 ਦੀ ਮੰਗ ਆ ਜੀ।
1,15,000।
ਹਾਂਜੀ।
ਤੇ ਟਾਇਰ ਤੁਹਾਡੇ ਸਾਹਮਣੇ ਆ।
ਟਾਇਰ 40 ਕੁ ਪੈਸੇ ਨੇ ਸਾਰੇ।
ਹਾਂ, ਨੰਬਰ ਕਿੱਥੋਂ ਦਾ ਇਹਦਾ?
ਇੰਜਣ ਗੇਅਰ ਦਾ ਵਧੀਆ ਜੀ। ਨੰਬਰ ਹਰਿਆਣੇ ਦਾ ਜੀ।
ਓਕੇ, ਪੂਰੇ ਲੱਖ ਦਾ ਬਣ ਜੂ।
ਦੇ ਦਾਂਗੇ।
ਆਜੋ ਮਿੱਤਰੋ, ਕਰਾਂ ਪੂਰੇ ਲੱਖ ਚ ਬਣੂ। ਕੈਦੂਪੁਰ ਖੜੇ ਨੇ, ਨਾਭੇ ਤੋਂ ਭਾਦਸੋਂ ਰੋਡ ਦੇ ਉੱਪਰ। ਨੰਬਰ ਆਪਾਂ ਸਕਰੀਨ ਤੇ ਚਲਾਤਾ, ਨਾਂ ਬਾਈ ਦਾ ਹੈਪੀ ਆ। ਟਰੈਕਟਰ ਘੈਂਟ ਨੇ ਬਾਈ ਕੋਲੇ, ਹੋਰ ਵੀ ਬਹੁਤ ਸਾਰਾ ਸਟਾਕ ਹੈ। ਕਰੋ ਪੇਜ ਨੂੰ ਫੋਲੋ ਤੇ ਵੀਡੀਓ ਕਰੋ ਸ਼ੇਅਰ ਤੇ ਲਾਓ ਫੋਨ।